ਜਿਹੜੇ ਜਾਅਲੀ ਜੇ ਸਿੱਖ ਨਾ, ਮੈਨੂੰ ਵੈਸੇ ਨਹੀਂ ਚੰਗੇ ਲੱਗਦੇ। ਤੁਸੀਂ ਇੱਕ ਗੱਲ ਕਹਿ ਦਿਓ ਕਿ Laljit Bhullar ਇੱਥੇ ਆ ਜੇ ਕਿਸੇ ਸਟੇਡੀਅਮ 'ਚ ਤੇ ਉਹਨੂੰ ਕੋਈ ਪੱਗ ਬੰਨ੍ਹ ਕੇ ਵਿਖਾ ਦੇ, ਉਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ। ਜਿਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਉਹਨੂੰ ਕੀ ਪਤਾ ਕਿ ਸਾਡੇ ਗੁਰੂਆਂ ਦੀਆਂ ਕੀ ਕੁਰਬਾਨੀਆਂ ਨੇ ਤੇ ਕੀ ਉਹਨਾਂ ਦੀ ਦੇਣ ਆ। ਤੇ ਮੈਂ ਬਾਦਲ ਸਾਹਿਬ ਨੂੰ ਕਹਿਣਾ, ਬਾਦਲ ਸਾਹਿਬ ਇੰਨੀ ਕਾਹਲੀ ਕਿਉਂ ਕਰ ਗਏ, ਚਾਰ ਤਰੀਕ ਨੂੰ ਕਰ ਦਿੰਦੇ। ਸਾਡੇ ਮੈਨੀਫੈਸਟੋ ਤਾਂ ਲੋਕਾਂ ਦੇ ਘਰ ਘਰ ਪਹੁੰਚ ਗਏ। ਵੀਰੇ ਮੇਰੇ ਤਾਂ ਬਾਈ ਪ੍ਰੋਗਰਾਮ ਨੇ ਅੱਜ ਦੇ, ਤੇ ਵਿਰਸਾ ਸਿੰਘ ਨੂੰ ਸਾਦਾ ਕੋਈ ਨਹੀਂ, ਇਹ ਤਾਂ ਵਿਚਾਰਾ ਭੋਗਾਂ ਦੇ ਜਾਣ ਜੋਗਾ ਹੀ ਹੈ।
D five channel Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜੀਤ ਸਿੰਘ ਚੌਹਾਨ ਸਵਾਗਤ ਕਰਦਾ ਹਾਂ। ਸਿਆਸੀ ਪਾਰਟੀਆਂ ਦੀ ਗੱਲ ਕੀਤੀ ਜਾਏ ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਆਪੋ ਆਪਣੇ ਕੈਂਡੀਡੇਟ ਉਤਾਰ ਦਿੱਤੇ ਗਏ ਨੇ। ਸੋ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਵੱਲੋਂ ਐਮਪੀ ਦੇ ਜਿਹੜੇ ਕਿ ਉਮੀਦਵਾਰ Kulbir Singh Zira ਨੂੰ ਜਿਹੜਾ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਹੈ। ਸੋ ਜਿਹੜਾ ਕਿ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਜਿਹੜਾ ਕਿ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਹੈ। ਸੋ ਸਾਡੇ ਨਾਲ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ Kulbir Singh Zira ਜੀ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ।
ਗੱਲ ਇਹ ਆ ਕਿ ਮੈਂ ਦੇਖ ਰਿਹਾ ਜਦੋਂ ਦਾ ਮੈਂ ਆਇਆ ਉਦੋਂ ਦੇ ਤੁਸੀਂ ਆਏ ਹੋ, ਮੈਨੂੰ ਦੱਸੋ ਕਿ ਇੱਕ ਵੀ ਜਿਹੜਾ ਜੇ ਕੋਈ ਵਰਕਰ ਵਿੱਚੋਂ ਉੱਠ ਕੇ ਗਿਆ, ਸਾਰੇ ਬੈਠੇ ਆ। ਔਰ ਜਿਹੜਾ ਮੇਲਾ ਹੀ ਇੱਥੇ ਲੱਗਦਾ ਪਿਆ ਔਰ ਮੀਟਿੰਗ ਜਿਹੜੀ ਹੈ ਮੈਂ ਕਹਿੰਦਾ ਇੱਕ ਰੈਲੀ ਦਾ ਰੂਪ ਧਾਰ ਰਹੀ ਹੈ। ਔਰ ਮੈਂ ਜਿੱਥੇ ਜਾ ਰਿਹਾ, ਮੈਂ ਰਾਤ ਵੀ ਜਿਹੜਾ ਸੀਗਾ, ਕੱਲ੍ਹ ਵੀ ਚਾਰ ਪੰਜ ਘੰਟੇ ਲੇਟ ਚੱਲ ਰਿਹਾ ਸੀ। ਰਾਤ ਲਾਸਟ ਪ੍ਰੋਗਰਾਮ ਜਿਹੜਾ ਉਹ ਮੇਰਾ ਕੋਟਲਾ ਪਿੰਡ ਦੇ ਵਿੱਚ ਸੀਗਾ ਜੰਡਿਆਲੇ। ਔਰ ਜਿਹੜੇ ਹਲਕੇ 'ਚ ਵੀ ਜਾਣਾ, ਅੱਜ ਭਲਾਈਪੁਰ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ, ਔਰ ਜਿਹੜੇ ਹਲਕੇ 'ਚ ਵੀ ਜਾਣਾ ਬਹੁਤ ਪਿਆਰ ਤੇ ਉਤਸ਼ਾਹ ਜਿਹੜਾ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ। ਇਸ ਕਰਕੇ ਉਹ ਮੈਨੂੰ ਇਹ ਗੱਲ ਕਹਿੰਦੇ ਆ ਕਿ Zira ਸਾਹਿਬ ਇਹ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ, ਫਿਕਰ ਨਾ ਕਰ, ਤੈਨੂੰ ਵਧਾ ਕੇ ਭੇਜਾਂਗੇ ਉੱਥੇ।
Laljit Singh Bhullar ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕੇਜਰੀਵਾਲ ਦੀ ਤੁਲਨਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਕਰਦੇ ਨਜ਼ਰ ਆਏ, ਕਿਵੇਂ ਦੇਖਦੇ ਜੀ?
ਗੱਲ ਯਾਰ ਜਿਹੜੇ ਜਾਅਲੀ ਜੇ ਸਿੱਖ ਨਾ, ਮੈਨੂੰ ਵੈਸੇ ਨਹੀਂ ਚੰਗੇ ਲੱਗਦੇ। ਮੈਨੂੰ ਤਾਂ ਉੱਦਣ ਪੱਟੀ ਵਾਲਿਆਂ ਨੇ ਦੱਸਿਆ, ਕਹਿੰਦੇ ਜੇ ਤੁਸੀਂ ਇੱਕ ਗੱਲ ਕਹਿ ਦਿਓ ਕਿ Laljit Bhullar ਇੱਥੇ ਆ ਜੇ ਕਿਸੇ ਸਟੇਡੀਅਮ 'ਚ ਤੇ ਉਹਨੂੰ ਕੋਈ ਪੱਗ ਬੰਨ੍ਹ ਕੇ ਵਿਖਾ ਦੇ, ਉਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ। ਜਿਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਉਹਨੂੰ ਕੀ ਪਤਾ ਕਿ ਸਾਡੇ ਗੁਰੂਆਂ ਦੀਆਂ ਕੀ ਕੁਰਬਾਨੀਆਂ ਨੇ ਤੇ ਕੀ ਉਹਨਾਂ ਦੀ ਦੇਣ ਆ। ਇਹ ਪੱਗ ਜਿਹੜੀ ਸਾਡੇ ਗੁਰੂਆਂ ਦੀ ਦਿੱਤੀ ਆ ਤੇ ਉਹ ਤਾਂ ਅਠਾਰਾਂ ਹਜ਼ਾਰ ਦੇ ਕੇ ਬਣਾਉਂਦਾ ਪਿਆ। ਇਸ ਕਰਕੇ ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਰੱਬ ਜਦੋਂ ਮਾਰਦਾ ਲੱਤ ਨਹੀਂ ਮਾਰਦਾ, ਮੱਤ ਮਾਰਦਾ, ਇਹਨਾਂ ਦੀ ਮੱਤ ਵੱਜ ਚੁੱਕੀ ਹੈ।
ਚੋਣ ਮੈਨੀਫੈਸਟੋ ਜਾਰੀ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੱਲ੍ਹ, ਐਲਾਨਨਾਮਾ, ਤਾਂ ਉੱਤੇ ਲਿਖ ਦਿੱਤਾ ਗਿਆ ਵਾ ਕਿ ਦਿੱਲੀ ਵਾਲੇ ਭਜਾਓ ਪੰਜਾਬ ਬਚਾਓ। ਤਾਂ ਖੇਤਰੀ ਪਾਰਟੀ ਨੂੰ ਸੁਖਬੀਰ ਸਿੰਘ ਬਾਦਲ ਵੀ ਕੱਲ੍ਹ ਰੈਲੀ ਨੂੰ ਸੰਬੋਧਨ ਕਰਦੇ ਨਜ਼ਰ ਆਏ, ਇਹੀ ਕਿਹਾ ਉਹਨਾਂ ਨੂੰ ਕੀ
ਤੇ ਮੈਂ ਬਾਦਲ ਸਾਹਿਬ ਨੂੰ ਕਹਿਣਾ, ਬਾਦਲ ਸਾਹਿਬ ਇੰਨੀ ਕਾਹਲੀ ਕਿਉਂ ਕਰ ਗਏ, ਚਾਰ ਤਰੀਕ ਨੂੰ ਕਰ ਦਿੰਦੇ। ਸਾਡੇ ਮੈਨੀਫੈਸਟੋ ਤਾਂ ਲੋਕਾਂ ਦੇ ਘਰ ਘਰ ਪਹੁੰਚ ਗਏ, ਪਰ ਇਹਨਾਂ ਵਿਚਾਰਿਆਂ ਦਾ ਵੀ ਕਸੂਰ ਕੋਈ ਨਹੀਂ ਨਾ, ਕਿਉਂਕਿ ਮੈਂ ਤਾਂ ਅਜੇ ਤੱਕ Virsa Sing Valtoha ਕਿਤੇ ਵੇਖਿਆ ਨਹੀਂ। ਇੱਕ ਇੱਥੇ ਭੋਗ ਸੀਗਾ ਅੱਜ, ਤੇ ਮੈਂ ਤੜਕੇ ਛੇ ਵਜੇ ਉਹਨਾਂ ਦੇ ਘਰੇ ਮੱਥਾ ਟੇਕ ਆਇਆ।
ਉਹ ਮੈਨੂੰ ਕਹਿੰਦੇ ਜੀ ਤੁਸੀਂ ਤਾਂ ਛੇ ਵਜੇ ਮੱਥਾ ਟੇਕ ਕੇ, ਤੇ ਵਿਰਸਾ ਸਿੰਘ ਜੀ ਕਹਿੰਦੇ ਜੀ ਮੈਂ ਭੋਗ ਤੱਕ ਬੋਲ ਕੇ ਵੀ ਜਾਊਂਗਾ। ਮੈਂ ਕਿਹਾ ਵੀਰੇ ਮੇਰੇ ਤਾਂ ਬਾਈ ਪ੍ਰੋਗਰਾਮ ਨੇ ਅੱਜ ਦੇ, ਤੇ ਵਿਰਸਾ ਸਿੰਘ ਨੂੰ ਸਾਦਾ ਕੋਈ ਨਹੀਂ, ਇਹ ਤਾਂ ਵਿਚਾਰਾ ਭੋਗਾਂ ਦੇ ਜਾਣ ਜੋਗਾ ਹੀ ਹੈ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।